ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Pride Punjab TV ਤੇ ਇਸ ਵੇਲੇ ਅਸੀਂ ਹੈਗੇ ਆ ਯੂਕੇ ਦੇ ਬਰਮਿੰਘਮ ਸ਼ਹਿਰ ਦੇ ਵਿੱਚ। ਤੁਹਾਨੂੰ ਇੱਕ ਖਾਸ ਜਾਣਕਾਰੀ ਦੇਣ ਵਾਸਤੇ ਇਹ ਵੀਡੀਓ ਜਿਹੜੀ ਆ ਬਣਾ ਰਹੇ ਆਪਾਂ। ਅ, ਦੋਸਤੋ, ਕਿਸੇ ਵੇਲੇ ਸਿੱਖਾਂ ਦੀਆਂ ਮੰਗਾਂ ਜਿਹੜੀਆਂ ਸੀ, ਅਨੰਦਪੁਰ ਸਾਹਿਬ ਦਾ ਮਤਾ ਸੀ, ਉਹਦੇ ਵਿੱਚ ਵੀ ਇੱਕ ਮੰਗ ਸੀ ਕਿ ਸ਼੍ਰੀ Darbar Sahib ਦੇ ਵਿੱਚ ਟਰਾਂਸਮੀਟਰ ਲਾਇਆ ਜਾਵੇ, ਜਿਹਦੇ ਨਾਲ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖ ਜਿਹੜੇ ਨੇ ਲਾਈਵ ਗੁਰਬਾਣੀ ਸੁਣ ਸਕਣ ਰੇਡੀਓ ਰਾਹੀਂ। ਸੋ ਉਸ ਵੇਲੇ ਉਹ ਅਨੰਦਪੁਰ ਸਾਹਿਬ ਦਾ ਮਤਾ, ਉਸ ਵੇਲੇ ਉਹ ਗੱਲਾਂ ਮੰਨੀਆਂ ਗਈਆਂ ਜਾਂ ਨਹੀਂ ਮੰਨੀਆਂ ਗਈਆਂ, ਪਰ ਅੱਜ ਟੈਕਨੋਲੋਜੀ ਜਾਂ ਫਿਰ ਕਹੀਏ ਕਿ ਸਿੱਖ ਕੌਮ ਜਿਹੜੀ ਹੈ ਉਹ ਇੰਨੀ ਤਰੱਕੀ ਦੇ ਵਿੱਚ ਹੈ ਕਿ ਆਪਾਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਅ, ਉਹ ਪੋਸੀਬਲ ਕਰ ਦਿੱਤੀਆਂ। ਸੋ ਯੂਕੇ ਦੇ ਸ਼ਹਿਰ ਬਰਮਿੰਘਮ ਦੇ ਵਿੱਚ ਕਹਿਣ ਦਾ ਮਤਲਬ ਤੁਹਾਨੂੰ ਇਹ ਹੈ ਕਿ ਇੱਧਰ ਜੇਕਰ ਤੁਸੀਂ ਸਕਰੀਨ ਵਾਲੇ ਪਾਸੇ ਨੂੰ ਝਾਤੀ ਮਾਰੋ ਤਾਂ ਤੁਸੀਂ ਜਾਣ ਕੇ ਖੁਸ਼ ਹੋਵੋਗੇ, ਹੈਰਾਨ ਵੀ ਹੋਵੋਗੇ। ਆਪ ਜੇਕਰ ਤੁਸੀਂ ਪੜ੍ਹ ਸਕਦੇ ਹੋ ਦਰਬਾਰ ਸਾਹਿਬ ਰੇਡੀਓ, ਤੇ ਤੁਹਾਨੂੰ ਮੈਂ ਥੋੜ੍ਹੀ ਜਿਹੀ ਆਵਾਜ਼ ਕਰਕੇ ਸੁਣਾਉਣਾ।
ਆਪ ਬਸੰਤ, ਆਪ ਬਸੰਤ।
ਦੋਸਤੋ, ਵੈਸਟ ਮਿਡਲੈਂਡ ਦੇ ਵਿੱਚ ਰੇਡੀਓ, ਇੱਕ ਪ੍ਰੋਪਰ ਰੇਡੀਓ ਸਟੇਸ਼ਨ, ਇਹ ਨਹੀਂ ਕਿ ਇੰਟਰਨੈਟ ਰੇਡੀਓ ਹੈ, ਇੱਕ ਪ੍ਰੋਪਰ ਰੇਡੀਓ ਸਟੇਸ਼ਨ ਜਿਹੜਾ ਹੈ ਉਹ ਚੱਲ ਚੁੱਕਿਆ। ਤੁਸੀਂ ਬਰਮਿੰਘਮ 'ਚ ਰਹਿੰਦੇ ਹੋ, ਕਵੈਂਟਰੀ 'ਚ ਰਹਿੰਦੇ ਹੋ, ਵੋਲਵਰਹੈਂਪਟਨ ਰਹਿੰਦੇ ਹੋ, ਵੈਸਟ ਮਿਡਲੈਂਡ ਦੇ ਅ, ਜਿਹੜੇ ਲਾਗੇ ਲਾਗੇ ਵਾਲੇ ਸ਼ਹਿਰ ਹੈ ਜਿੱਥੇ ਪੰਜਾਬੀਆਂ ਦੀ ਬਹੁਤ ਵਸੋਂ ਹੈ, ਉੱਥੇ ਇੱਕ ਮੇਨ ਹੁਣ ਇਹ ਰੇਡੀਓ ਸਟੇਸ਼ਨ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ ਤੇ ਚੌਵੀ ਆਵਰ ਸ਼੍ਰੀ ਦਰਬਾਰ ਸਾਹਿਬ ਤੋਂ ਲਾਈਵ ਗੁਰਬਾਣੀ ਜਿਹੜੀ ਹੈ ਤੁਸੀਂ ਸਰਵਣ ਕਰ ਸਕਦੇ ਹੋ। ਭਾਵੇਂ ਤੁਸੀਂ ਕਾਰਾਂ ਦੇ ਵਿੱਚ ਅ, ਕੰਮ ਕਰਦੇ ਹੋ, ਡਰਾਈਵਿੰਗ ਕਰਦੇ ਹੋ, ਡੀਪੀਡੀ ਵਾਲੇ ਮੁੰਡੇ ਨੇ, ਟਰੱਕਾਂ ਵਾਲੇ ਮੁੰਡੇ ਆ, ਟੈਕਸੀਆਂ ਵਾਲੇ ਨੇ, ਅ, ਸ਼ਾਪਾਂ ਨੇ ਤੁਹਾਡੇ ਕੋਲ, ਘਰਾਂ ਦੇ ਵਿੱਚ ਰੇਡੀਓ ਰੱਖੇ ਹੋਏ ਆ। ਸੋ ਚੌਵੀ ਆਵਰ, ਕਈ ਵਾਰੀ ਇਹ ਹੁੰਦਾ ਸੀ ਨਾ ਵੀ ਅ, ਅਸੀਂ ਟੀਵੀ ਦੇ ਉੱਤੇ ਹੀ ਲਾਈਵ ਗੁਰਬਾਣੀ ਦੇਖ ਸਕਦੇ ਸੀ। ਸੋ ਹੁਣ ਰੇਡੀਓ ਤੁਹਾਨੂੰ ਰਸਤਿਆਂ ਦੇ ਵਿੱਚ ਡਰਾਈਵ ਕਰਦਿਆਂ ਹੋਇਆਂ ਵੀ ਤੁਸੀਂ ਇਹ ਲਾਈਵ ਜਿਹੜਾ ਰੇਡੀਓ ਹੈਗਾ ਉਹ ਸੁਣ ਸਕਦੇ ਹੋ। ਇਹ ਚੱਲ ਚੁੱਕਿਆ ਤੇ ਜੋ ਕਿ ਬਹੁਤ ਖੁਸ਼ੀ ਵਾਲੀ ਗੱਲ ਆ। ਬਰਮਿੰਘਮ, ਵੋਲਵਰਹੈਂਪਟਨ, ਕੋਵੈਂਟਰੀ ਦੇ ਵਿੱਚ, ਅ, ਉਸ ਤੋਂ ਬਾਅਦ ਹੋਰ ਜਿਹੜੇ ਲਾਗੇ ਲਾਗੇ ਵਾਲਸਲ ਹੋ ਗਿਆ, ਵਿਲਨ ਹਾਲ ਹੋ ਗਿਆ, ਸੋ ਇਹ ਸਾਰਿਆਂ ਦੇ ਵਿੱਚ ਜਿਹੜਾ ਇਹ ਰੇਡੀਓ ਹੈਗਾ ਚੱਲਦਾ। ਇਹਦਾ ਨਾਮ ਹੈਗਾ ਦਰਬਾਰ ਸਾਹਿਬ ਰੇਡੀਓ। ਮੈਂ ਚਾਹੁੰਦਾ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਈਏ। ਅ, ਜਿਹੜੇ ਤਾਂ ਹੁਣ ਤੁਸੀਂ ਕਹੋਗੇ ਕਿ ਲੱਭਣਾ ਕਿਵੇਂ ਹੈ ਨਾ, ਇਹ ਵੀ ਇੱਕ ਸਵਾਲ ਹੁੰਦਾ ਵੀ ਲੱਭਣਾ ਕਿੱਦਾਂ ਹੈ। ਜਿਹੜੇ ਤਾਂ ਲੇਟੈਸਟ ਰੇਡੀਓ ਲੱਗੇ ਹੋਏ ਨੇ, ਅਮ, ਜਿਹੜੇ ਸਿਸਟਮ ਲੱਗੇ ਹੋਏ ਆ ਕਾਰਾਂ ਦੇ ਵਿੱਚ, ਉਹਦੇ 'ਚ ਸਿੰਪਲ ਤੁਸੀਂ ਲਿਸਟ ਦੇ ਉੱਤੇ ਜਾਣਾ ਤੇ ਡੀ ਤੇ ਚਲੇ ਜਾਣਾ, ਜਿੱਥੇ ਤੁਹਾਨੂੰ ਆ ਹੁਣ ਸਾਰੇ ਏ ਤੋਂ ਸ਼ੁਰੂ ਹੁੰਦੇ ਆ, ਐਬਸੋਲਿਊਟ ਆ ਗਏ, ਇਸ ਤੋਂ ਬਾਅਦ ਬੀ ਬੀ ਸੀ ਦੇ ਆ ਜਾਂਦੇ ਆ ਬੀ ਤੋਂ, ਫਿਰ ਸੀ ਤੇ ਕੈਪੀਟਲ ਵਾਲਿਆਂ ਦੇ ਆ ਜਾਂਦੇ ਆ। ਉਸ ਤੋਂ ਬਾਅਦ ਜਦੋਂ ਡੀ ਤੇ ਪਹੁੰਚੋਗੇ ਨਾ ਤਾਂ ਆਟੋਮੈਟਿਕ ਇੱਥੇ ਤੁਹਾਨੂੰ ਦਰਬਾਰ ਸਾਹਿਬ ਰੇਡੀਓ ਜਿਹੜਾ ਹੈ ਉਹ ਸ਼ੋਅ ਹੋਣ ਲੱਗ ਪਏਗਾ ਤੇ ਤੁਸੀਂ ਸਿੱਧਾ ਇਹਨੂੰ ਦੱਬ ਕੇ ਪਲੇ ਕਰ ਸਕਦੇ ਹੋ। ਅਦਰਵਾਈਜ਼ ਜੇਕਰ ਤੁਹਾਨੂੰ ਇਸ ਤਰੀਕੇ ਨਾਲ ਨਹੀਂ ਲੱਭਦਾ ਤਾਂ ਤੁਸੀਂ ਆਹ ਸਕੈਨ ਵਾਲਾ ਬਟਨ ਹੁੰਦਾ, ਇਹਨੂੰ ਦੱਬਣਾ ਤੇ ਇਹ ਸਕੈਨ ਸ਼ੁਰੂ ਹੋ ਜਾਂਦੀ ਹੁੰਦੀ ਹੈ।
ਇਹ ਸਕੈਨ ਥੋੜਾ ਟਾਈਮ ਲੈਂਦੀ ਹੈ, ਪਰ ਇਹ ਸਾਰੇ ਜਿਹੜੇ ਨਹੀਂ ਅਪਡੇਟ ਹੋਏ ਹੋਏ ਉਹ ਸਾਰੇ ਇਹਦੇ ਵਿੱਚ ਫਿਰ ਆ ਜਾਂਦੇ ਹੁੰਦੇ ਆ। ਇਹ ਤਾਂ ਨਵਿਆਂ ਦੀ ਗੱਲ ਹੈ, ਤੇ ਜਿਹੜੇ ਪੁਰਾਣੇ ਨੇ ਉਹਦੇ ਵਿੱਚ ਤੁਹਾਨੂੰ ਥੋੜੀ ਜਿਹੀ ਜਦੋਜਹਿਦ ਕਰਨੀ ਪੈਂਦੀ, ਕਿਉਂਕਿ ਕਈ ਕਾਰਾਂ ਦੇ ਵਿੱਚ ਪੁਰਾਣੇ ਰੇਡੀਓ ਸਿਸਟਮ ਜਿਹੜੇ ਨੇ ਉਹ ਲੱਗੇ ਹੋਏ ਆ। ਸੋ ਉਹਦੇ ਵਿੱਚ ਵੀ ਤੁਸੀਂ ਲੱਭ ਸਕਦੇ ਹੋ, ਐਡੀ ਕੋਈ ਮੁਸ਼ਕਲ ਗੱਲ ਨਹੀਂ ਹੈਗੀ। ਸੋ ਉਸ ਤੋਂ ਬਾਅਦ ਇਹਨੂੰ ਫੇਵਰੇਟ ਲਿਸਟ ਦੇ ਵਿੱਚ ਪਾ ਦਿਓ, ਜਿਵੇਂ ਕਿ ਆ ਬਾਕੀ ਪਾਏ ਹੋਏ ਆ, ਇਸ ਤਰੀਕੇ ਨਾਲ ਹੀ ਆਪਾਂ ਇਹਨੂੰ ਪਾ ਲਿਆ। ਸੋ Darbar Sahib ਰੇਡੀਓ ਆ ਸ਼ੁਰੂ ਹੋ ਚੁੱਕਿਆ ਜੀ, ਡੈਬ ਦੇ ਉੱਤੇ ਹੈ, ਮਤਲਬ ਕਿ ਤੁਸੀਂ ਇੱਕ ਜਿਹੜਾ ਪ੍ਰੋਪਰ ਰੇਡੀਓ ਸਟੇਸ਼ਨ ਵਾਂਗੂ ਇਹਨੂੰ ਸੁਣ ਸਕਦੇ ਹੋ।
ਬਸੰਤ ਕੀ ਵਾਰ ਮਹਲ ਪੰਜਵਾਂ। ਇੱਕ ਓੰਕਾਰ।
ਲਾਈਵ ਚੌਵੀ ਆਵਰ, ਜਿਵੇਂ ਜਿਵੇਂ ਬਾਣੀ ਜਿਹੜੀ ਹੈ Darbar Sahib ਚੱਲਿਆ ਕਰੇਗੀ, ਉਹ ਲਾਈਵ ਜਿਹੜੀ ਹੈ ਇਸ ਰੇਡੀਓ ਦੇ ਵਿੱਚ ਤੁਸੀਂ ਹੁਣ ਯੂਕੇ ਦੇ ਵੱਡੇ ਸ਼ਹਿਰ, ਪੰਜਾਬੀਆਂ ਦੀ ਵਸੋਂ ਵਾਲੇ ਸ਼ਹਿਰ ਜਿਹੜੇ ਨੇ ਬਰਮਿੰਘਮ ਵਰਗੇ, ਉੱਥੇ ਸੁਣ ਸਕਦੇ ਹੋ। ਸੋ ਇਹ ਅੱਜ ਕੱਲ੍ਹ ਦੀ ਅੱਜ ਦੀ ਜਾਣਕਾਰੀ ਜਿਹੜੀ ਹੈ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੇ ਇੱਕ ਹੋਰ ਗੱਲ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਜਿਸ ਟੀਮ ਵੱਲੋਂ ਜਿਨ੍ਹਾਂ ਦਾ ਇਹ ਉਪਰਾਲਾ ਹੈਗਾ, ਉਹਨਾਂ ਨੇ ਇਹ ਜਦੋਂ ਗੱਲ ਮੇਰੇ ਨਾਲ ਸ਼ੇਅਰ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਬਾਰੇ ਨਾ ਦੱਸਿਆ ਜਾਵੇ, ਮਤਲਬ ਕਿ ਕਿ ਕੌਣ ਚਲਾ ਰਿਹਾ ਹੈ, ਕਿੰਨੇ ਚਲਾਇਆ, ਕਿੰਨੇ ਉਪਰਾਲਾ ਕੀਤਾ ਹੈ। ਉਹ ਕਹਿੰਦੇ ਅਸੀਂ ਇਹ ਗੁਪਤ ਸੇਵਾ ਦੇ ਰੂਪ ਦੇ ਵਿੱਚ ਇਹ ਕੰਮ ਜਿਹੜਾ ਕਰਨਾ। ਸੋ ਇਸ ਰੇਡੀਓ ਦੀ ਇੱਕ ਹੋਰ ਖਾਸੀਅਤ ਜਿਹੜੀ ਉਹਨਾਂ ਨੇ ਦੱਸੀ ਹੈ ਕਿ ਕੋਈ ਵੀ ਐਡ ਨਹੀਂ ਚਲਾਇਆ ਕਰਾਂਗੇ ਇਹਦੇ ਉੱਤੇ। ਸੋ ਕੋਈ ਐਡ ਨਹੀਂ ਚੱਲਿਆ ਕਰੇਗੀ, ਬਾਣੀ ਹੀ ਚੱਲਿਆ ਕਰੂਗੀ ਚੌਵੀ ਆਵਰ। ਸੋ ਅਸੀਂ ਉਹਨਾਂ ਦਾ ਵੀ thanks ਕਰਦੇ ਹਾਂ, ਬਹੁਤ ਵੱਡਾ ਕੰਮ ਜਿਹੜਾ ਉਹਨਾਂ ਨੇ ਕੀਤਾ ਤੇ ਉਹਨਾਂ ਨੇ ਕਿਹਾ ਕਿ ਗੁਪਤ ਰੂਪ ਦੇ ਵਿੱਚ ਇਹ ਕੰਮ ਜਿਹੜਾ ਆਪਾਂ ਕਰਾਂਗੇ। ਸੋ ਜੇ ਉਹਨਾਂ ਨੇ ਗੁਪਤ ਕਿਹਾ ਤੇ ਫਿਰ ਇਹਦਾ ਮਤਲਬ ਹੈ ਕਿ ਆਪਾਂ ਉਹਨਾਂ ਦੀ ਜਾਣਕਾਰੀ ਜਿਹੜੀ ਆ ਗੁਪਤ ਹੀ ਰੱਖਾਂਗੇ। ਸੋ ਉਹਨਾਂ ਦੀ ਸੇਵਾ ਜਿਹੜੀ ਆ ਬਹੁਤ ਵੱਡੀ ਸੇਵਾ, ਕਿਉਂਕਿ ਆਮ ਕਮਰਸ਼ੀਅਲ ਰੇਡੀਓ ਤਾਂ ਬਹੁਤ ਚੱਲਦੇ ਤੁਸੀਂ ਦੇਖੇ ਹੋਣਗੇ। ਸੋ ਗੁਪਤ ਸੇਵਾ ਬਿਨਾਂ ਐਡਵਰਟਾਈਜ਼ਮੈਂਟ ਤੋਂ ਜਿਹੜੀ ਹੈ ਉਹ ਚੱਲ ਚੁੱਕੀ ਹੈ ਤੇ ਘਰਾਂ ਦੇ ਵਿੱਚ ਰੇਡੀਓ ਸੁਣੋ। ਮੈਨੂੰ ਪਤਾ ਹੈ ਪੰਜਾਬ ਦੇ ਵਿੱਚ ਬਹੁਤ ਰਿਵਾਜ਼ ਘੱਟ ਹੈ, ਪਰ ਬਾਹਰਲੇ ਦੇਸ਼ਾਂ 'ਚ ਰੇਡੀਓ ਦਾ ਰਿਵਾਜ਼ ਜਿਹੜਾ ਬਹੁਤ ਹੈਗਾ। ਸੋ ਤੁਸੀਂ ਹੁਣ ਇਹ ਲਾਈਵ ਗੁਰਬਾਣੀ ਸੁਣ ਸਕਦੇ ਹੋ, ਡਰਾਈਵ ਕਰਦਿਆਂ, ਕੁਕਿੰਗ ਕਰਦਿਆਂ, ਰੈਸਟੋਰੈਂਟਾਂ ਦੇ ਵਿੱਚ ਕੰਮ ਕਰਦਿਆਂ, ਸੋ ਆਪਣੀ ਇੱਛਾ ਮੁਤਾਬਕ ਜਿੱਥੇ ਜਿੱਥੇ ਰੇਡੀਓ ਅਵੇਲੇਬਲ ਹੈਗਾ। ਸੋ ਪ੍ਰੋਪਰ ਰੇਡੀਓ ਸਟੇਸ਼ਨ ਹੈ, ਚੱਲ ਚੁੱਕਿਆ, Darbar Sahib ਰੇਡੀਓ ਜਿਹਦਾ ਨਾਮ ਹੈਗਾ। ਲੱਭੋ ਤੇ ਆਨੰਦ ਮਾਣੋ ਗੁਰਬਾਣੀ ਦਾ। ਧੰਨਵਾਦ, thank you. ਦੇਖਦੇ ਰਹੋ Pride Punjab T V.